ਸ਼ਲੋਕ ਸ਼ੇਖ ਫਰੀਦ ਜੀ ਕੇ। ਏਕੰਕਾਰ ਸਤਿਗੁਰ ਪ੍ਰਸਾਦ। ਅਜ ਨ ਸੁਤੇ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁਛੇ ਡੋਹਾਗਣੀ ਤੁਮ ਕਿਉ ਰੈਣ ਬਿਹਾਏ। ਸਹੁਰੇ ਢੋਈ ਨਾ ਲਹੇ ਪੀਏ ਨਾਹੀ ਥਾਉ, ਫਿਰ ਬਾਤੜੀ ਨਾ ਪੁੱਛੇ ਧੰਨ ਸੁਹਾਗਣ ਨਾਉ। ਸਹੁਰੇ ਪਈਏ ਕੰਤ ਕੀ ਕੰਤ ਅਗੰਮ ਅਥਾਹ, ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ। ਨਾਤੀ ਧੋਤੀ ਸੰਭਹੀ ਸੁੱਤੀ ਆਏ ਨਚਿੰਦ, ਫਰੀਦਾ ਰਹੀ ਸੁਬੇੜੀ ਹਿੰਗ ਦੀ ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਫਰੀਦਾ ਚਿੰਤ ਘਟੋਲਾ ਬਾਣ ਦੁਖ ਬਿਰਹਾ ਵਿਛਾਵਣ ਲੇਫ, ਏ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹਾ ਨ ਉਪਜੇ ਸੋ ਤਨ ਜਾਣ ਮਸਾਨ। ਫਰੀਦਾ ਏ ਬਿਸ ਗੰਦਲਾ ਤਰੀਆਂ ਖੰਡ ਲਿਵਾੜ, ਇੱਕ ਰਹੇ ਦੇ ਰਹਿ ਗਏ ਇੱਕ ਰਾਧੀ ਗਏ ਉਜਾੜ। ਫਰੀਦਾ ਏ ਬਿਸ ਗੰਦਲਾ ਤਰੀਆਂ ਖੰਡ ਲਿਵਾੜ, ਇੱਕ ਰਹਿੰਦੇ ਰਹਿ ਗਏ ਇੱਕ ਰਾਧੀ ਗਏ ਉਜਾੜ।
ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਧੰਨ ਧੰਨ ਚਵਰ ਛੱਤਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ, ਜਿਹੜੇ ਕਿ ਅੰਗ ਤੇਰਾਂ ਸੌ ਉਣਾਸੀ ਤੇ ਦਰਜ ਹਨ। ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ ਕਿ ਪ੍ਰਾਣੀ ਇਸ ਦੁਨੀਆ ਦੇ ਉੱਤੇ ਜੇਕਰ ਉਸ ਪਰਮਾਤਮਾ ਦੇ ਨਾਲ ਪਿਆਰ ਨਾ ਪਾਇਆ ਤੇ ਚਾਹੇ ਤੇਰਾ ਕੋਈ ਵੀ ਰਿਸ਼ਤਾ ਹੈ ਉਹ ਤੈਨੂੰ ਚੰਗਾ ਨਹੀਂ ਲੱਗਣਾ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਬਾਕੀ ਦੇ ਰਿਸ਼ਤੇ ਜਿਹੜੇ ਆ ਚੰਗੇ ਹੁੰਦੇ ਆ, ਨਹੀਂ ਤਾਂ ਬਾਕੀ ਤਾਂ ਰਿਸ਼ਤਿਆਂ ਦੇ ਨਾਂ ਹੀ ਰਹਿ ਜਾਂਦੇ। ਜੇਕਰ ਪਰਮਾਤਮਾ ਨਾਲ ਪਿਆਰ ਨਹੀਂ ਤਾਂ ਇਹ ਤਾਂ ਰਿਸ਼ਤੇ ਨਾਤੇ ਸਾਰੇ ਹੀ ਬੰਦੇ ਦੇ ਲਈ ਜਮਾਂ ਦਾ ਕਾਰਨ ਬਣ ਜਾਂਦੇ ਆ। ਸੋ ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ, ਅਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੇ ਡੁਹਾਗਣੀ ਤੁਮ ਸਿਉ ਤੁਮ ਕਿਉ ਰੈਣ ਵਿਹਾਏ। ਕਹਿੰਦੇ ਮੈਂ ਪਰਮਾਤਮਾ ਆਪਣੇ ਪਤੀ ਤੋਂ ਬਿਨਾਂ ਅੱਜ ਸੁੱਤੀ। ਕਹਿੰਦੇ ਮੇਰੇ ਅੰਗ ਜਿਹੜੇ ਹੈ ਉਹ ਇਹੋ ਜਿਹੇ ਹੋ ਗਏ ਕਿ ਮੁੜ ਹੀ ਨਹੀਂ ਰਹੇ। ਉਹਨਾਂ 'ਚ ਇਹੋ ਜਿਹਾ ਅਵਸਥਾ ਬਣ ਗਈ ਕਿ ਜਿਵੇਂ ਇੱਕ ਦਿਨ ਵੀ ਪਤੀ ਤੋਂ ਪਰਮਾਤਮਾ ਤੋਂ ਵਿਛੜ ਕੇ ਦੁਨੀਆ ਦਾ ਸਦਾ ਦਾ ਵਿਜੋਗ ਬਣ ਗਿਆ ਹੁੰਦਾ ਹੈ, ਕੋਈ ਚੰਗਾ ਨਹੀਂ ਲੱਗ ਰਿਹਾ ਕੁਛ ਵੀ। ਜਾਏ ਪੁੱਛੇ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਪਰ ਜਿਹੜੇ ਕਹਿੰਦੇ ਉਸ ਪਰਮਾਤਮਾ ਪਤੀ ਤੋਂ ਬਿਨਾਂ ਸਾਰੀ ਜ਼ਿੰਦਗੀ ਬਤੀਤ ਕਰ ਦਿੰਦੇ, ਰਹਿਣ ਬਿਤਾ ਦਿੰਦੇ ਆ, ਰਹਿਣ ਮੀਨਸ ਸਾਰੀ ਜੀਵਨ ਬਿਤਾ ਦਿੰਦੇ ਆ, ਉਹਨਾਂ ਨੂੰ ਕਿਵੇਂ ਪੁੱਛੀਏ ਕਿ ਉਹਨਾਂ ਦੀ ਰਹਿਣ ਕਿਵੇਂ ਬੀਤ ਗਈ, ਉਹਨਾਂ ਦੀ ਜ਼ਿੰਦਗੀ ਕਿਵੇਂ ਬੀਤ ਗਈ। ਮੇਰਾ ਤਾਂ ਇੱਕ ਦਿਨ ਪਤੀ ਤੋਂ ਦੂਰ ਹੋ ਕੇ ਜੋ ਅਵਸਥਾ ਬਣ ਗਈ ਉਹ ਝੱਲੀ ਨਹੀਂ ਜਾ ਸਕਦੀ। ਤੇ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਜਿੰਨੇ ਵੀ ਅੱਜ ਤੱਕ ਜੀਵਨ ਮਿਲੇ ਉਸ ਪਰਮਾਤਮਾ ਤੋਂ ਵਿਛੜੇ ਹੋਏ ਹੈ, ਉਹਨਾਂ ਦਾ ਕੀ ਹਾਲ ਹੋਊਗਾ, ਉਹਨਾਂ ਦੀ ਕੀ ਅਵਸਥਾ ਹੋਊਗੀ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕਿੰਨੇ ਉਹ ਨਿਕੰਮੇ ਹੈ, ਕਿੰਨੇ ਉਹ ਨਖਸਮੇ ਹੈ ਜਿਨ੍ਹਾਂ ਦਾ ਖਸਮ ਕੋਈ ਨਹੀਂ। ਸਹੁਰੇ ਢੋਈ ਨਾ ਲਹੇ ਪਈਏ ਨਾਹੀ ਥਾਉ। ਕਹਿੰਦੇ ਨਾ ਤਾਂ ਸਹੁਰਿਆਂ ਦੇ ਵਿੱਚ ਕੋਈ ਪੁੱਛਦਾ ਉਹਨੂੰ ਤੇ ਨਾ ਹੀ ਪੇਕਿਆਂ ਦੇ ਵਿੱਚ ਕੋਈ ਪੁੱਛਦਾ। ਫਿਰ ਬਾਤੜੀ ਨਾ ਪੁੱਛੇ, ਨਾ ਕਹਿੰਦੇ ਉਹਦਾ ਪਤੀ ਹੀ ਉਹਦੀ ਬਾਤ ਕੋਈ ਪੁੱਛਦਾ। ਧੰਨ ਸੁਹਾਗਣ ਨਾਉ। ਕਹਿੰਦੇ ਪਤਾ ਨਹੀਂ ਉਹਨੂੰ ਕਿੱਦਾਂ ਸੁਹਾਗਣ ਕਿਹਾ ਜਾ ਰਿਹਾ। ਇਹੋ ਜਿਹੀਆਂ ਸੁਹਾਗਣਾਂ ਕਹਿੰਦੇ ਧੰਨ ਦੀਆਂ ਆ, ਜਿਨ੍ਹਾਂ ਨੂੰ ਨਾ ਤਾਂ ਪਤੀ ਪੁੱਛ ਰਿਹਾ, ਨਾ ਸਹੁਰੇ ਪੁੱਛ ਰਹੇ ਆ, ਨਾ ਪੇਕਿਆਂ ਦੇ ਵਿੱਚ ਕੋਈ ਪੁੱਛਦਾ, ਕੋਈ ਵੀ ਨਹੀਂ। ਕਿਤੇ ਬੇਕਦਰੀ ਇੰਨੀ ਹੈ ਕਿ ਕੋਈ ਮੂੰਹ ਨਹੀਂ ਲਾਉਂਦਾ, ਪਰ ਫਿਰ ਵੀ ਆਪਣੇ ਆਪ ਨੂੰ ਸੁਹਾਗਣਾ ਕਹਿ ਰਹੀਆਂ। ਕਿਉਂ? ਕਿਉਂਕਿ ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਕਿ ਇੱਥੇ ਜਿਹੜਾ ਬੈਠੇ ਨਹੀਂ ਰਹਿਣਾ, ਜਾ ਕੇ ਉਸ ਪਰਮਾਤਮਾ ਦੇ ਨਾਲ ਇਸ ਜਿੰਦ ਨੇ ਮਿਲਣਾ ਹੈ। ਜੇਕਰ ਨਾ ਮਿਲੀ ਤਾਂ ਜਮਾਂ ਦੇ ਵੱਸ ਪੈ ਜਾਊਗੀ, ਕਿਉਂਕਿ ਉਹ ਤਾਂ ਵੇਲਾ ਫਿਕਸ ਹੈ। ਜਦੋਂ ਇਹ ਤਨ ਮਿਲਿਆ, ਮਿਲਣ ਤੋਂ ਪਹਿਲਾਂ ਮੌਤ ਦਾ ਲਿਖਿਆ ਗਿਆ ਕਿ ਇੰਨੀ ਤਰੀਕ ਨੂੰ ਤੈਂ ਮਰਨਾ। ਤੇ ਜੇਕਰ ਉਸ ਪਰਮਾਤਮਾ ਪਤੀ ਦੇ ਨਾਲ ਪਿਆਰ ਨਹੀਂ ਪਿਆ ਤਾਂ ਫਿਰ ਸੁਹਾਗਣ ਕਾਹਦੀ ਹੈ? ਜਿਹੜੇ ਇੱਥੇ ਦੇ ਰਿਸ਼ਤੇ ਨਾਤੇ ਹੈ ਦੁਨੀਆ ਦੇ, ਇਹ ਤਾਂ ਸਵਾਸ ਖਤਮ ਹੁੰਦੇ ਸਾਰੇ ਖਤਮ ਹੋ ਜਾਣੇ। ਇਹ ਤਾਂ ਤਨ ਦੇ ਰਿਸ਼ਤੇ ਹੈ, ਅਸਲੀ ਤਾਂ ਰੂਹ ਦਾ ਰਿਸ਼ਤਾ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਹੈ। ਸਹੁਰੇ ਪਈਏ ਕੰਤ ਕੀ ਕੰਤ ਅਗੰਮ ਅਥਾਹ, ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ। ਸਤਿਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਫਰੀਦ ਸਾਹਿਬ ਜੀ ਦੀ ਇਸ ਗੱਲ ਦਾ ਜਵਾਬ ਦੇ ਰਹੇ ਹੈ ਕਿ ਕਿੱਦਾਂ ਉਹਨਾਂ ਨੂੰ ਸੁਹਾਗਣ ਕਹਿੰਦੇ ਆ। ਸਤਿਗੁਰ ਫਰੀਦ ਜੀ ਕਹਿ ਰਹੇ ਆ, ਉਹ ਕਹਿੰਦੇ ਸਹੁਰੇ ਪਈਏ ਕੰਤ ਕੀ, ਸਹੁਰਿਆਂ ਦੇ ਘਰ ਕਹਿੰਦੇ ਪਤੀ ਦੀ ਬਣ ਜਾ। ਕੰਤ ਅਗੰਮ ਅਥਾਹੁ, ਉਹ ਜਿਹੜਾ ਕੰਤ ਹੈ ਉਹ ਇਤਨਾ ਕੁ ਬੇਪਰਵਾਹ ਹੈ ਜਿਸ ਦਾ ਕੋਈ ਜਿੱਥੇ ਗਮ ਕੋਈ ਨਹੀਂ ਹੈ, ਜਿਹਦਾ ਕੋਈ ਕਿਨਾਰਾ ਹੀ ਨਹੀਂ ਹੈ, ਅਥਾਹ ਹੈ। ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ। ਕਹਿੰਦੇ ਉਹ ਹੀ ਸੁਹਾਗਣ ਹੈ ਦੁਨੀਆ ਦੇ ਉੱਤੇ ਜਿਹੜੇ ਅਜਿਹੇ ਬੇਪਰਵਾਹ ਪਤੀ ਨੂੰ ਮਿਲ ਗਈ। ਦਿਲ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਜਿਹੜਾ ਦੁਨੀਆ ਦਾ ਸ਼ਾਹ ਹੈ। ਜੇ ਕਿਤੇ ਦਿਲ ਉਹਦੇ ਨਾਲ ਲੱਗ ਗਿਆ ਤਾਂ ਸੁਹਾਗਣ ਹੈ, ਨਹੀਂ ਤਾਂ ਇੱਥੇ ਦੁਨੀਆ ਦੇ ਉੱਤੇ ਧੰਨ ਪਿਰ ਤੋਈ ਨਾ ਆਖੀਏ ਬਹਿ ਇਕੱਠੇ ਹੋਏ। ਬਾਣੀ ਤਾਂ ਸਾਫ਼ ਕਹਿ ਰਹੀ ਹੈ ਕਿ ਇਕੱਠੇ ਬੈਠਿਆਂ ਨੂੰ ਪਤੀ ਪਤਨੀ ਨਾ ਸਮਝੋ। ਜਿੰਨੀ ਦੇਰ ਤੱਕ ਇੱਕ ਜੋਤ ਨਹੀਂ ਬਣ ਜਾਂਦੀ ਹੈ, ਉਨੀ ਦੇਰ ਤੱਕ ਉਹ ਪਤੀ ਪਤਨੀ ਨਹੀਂ, ਸੁਹਾਗਣਾ ਨਹੀਂ ਹੈ। ਨਾਤੀ ਧੋਤੀ ਸੰਭਹੀ ਸੁੱਤੀ ਆਏ ਨਚਿੰਦ, ਫਰੀਦਾ ਰਹੀ ਸੁਬੇੜੀ ਹਿੰਗ ਦੀ ਕਈ ਕਥੂਰੀ ਗੰਧ। ਰਾਤ ਨੂੰ ਸ਼ਾਮ ਨੂੰ ਪਤਨੀ ਆਪਣਾ ਨਹਾ ਧੋ ਕੇ ਤਿਆਰ ਹੋ ਕੇ ਪਤੀ ਦੇ ਉਡੀਕ ਦੇ ਵਿੱਚ ਬਹਿੰਦੀ ਹੈ। ਸੌਂ ਗਈ, ਪਤੀ ਨਹੀਂ ਮਿਲਿਆ। ਕਹਿੰਦੇ ਕੀ ਫਾਇਦਾ ਹੋਇਆ? ਫਰੀਦਾ ਰਹੀ ਸੁਬੇੜੀ ਹਿੰਗ ਦੀ। ਜਿਹੜੇ ਕਹਿੰਦੇ ਕੋਈ ਸੁਗੰਧੀਆਂ ਲਾਈਆਂ ਸੀ ਉਹ ਤਾਂ ਕਿਸੇ ਕੰਮ ਹੀ ਨਹੀਂ ਆਈਆਂ ਜਦ ਪਤੀ ਨਹੀਂ ਮਿਲਿਆ। ਪਤੀ ਪਰਮੇਸ਼ਰ ਦੇ ਨਾਲ ਮੇਲ ਹੀ ਨਹੀਂ ਹੋਇਆ ਤਾਂ ਫਿਰ ਇਹ ਜਿਹੜੇ ਦੁਨੀਆ ਦੇ ਹਾਰ ਸ਼ਿੰਗਾਰ ਕੀਤੇ ਇਹ ਤਾਂ ਕਹਿੰਦੇ ਗੰਦ ਦੇ ਵਿੱਚ ਬਦਲ ਗਏ, ਜਿਵੇਂ ਬਦਬੂ ਦੇ ਵਿੱਚ ਬਦਲ ਗਏ। ਸੋ ਇਹ ਦੁਨੀਆ ਦੇ ਜਿੰਨੀਆਂ ਵੀ ਵਿਸ਼ਾ ਵਿਕਾਰਾਂ ਦੀਆਂ ਗੰਧਲਾਂ ਹੈ, ਪੰਚੋ ਲੜਕਾ ਹੈ, ਜਿਨ੍ਹਾਂ ਨੂੰ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਹਿੰਦੇ ਹਾਂ। ਸੋ ਆਸਾ ਤ੍ਰਿਸ਼ਨਾ ਹੈ, ਜਿੰਨਾ ਵੀ ਜਪ ਤਪ ਕੋਈ ਵੀ ਕਰ ਲਿਆ, ਜੇਕਰ ਪਤੀ ਦੇ ਨਾਲ ਮੇਲ ਨਹੀਂ ਹੋਇਆ ਤੇ ਇਹ ਹਾਰ ਸ਼ਿੰਗਾਰ ਜਿੰਨੇ ਵੀ ਕੀਤੇ ਕਰਮ ਕਾਂਡ ਇਹ ਕਿਸੇ ਕੰਮ ਨਹੀਂ ਆਉਣੇ। ਜਿਵੇਂ ਕਿ ਕਹਿੰਦੇ ਉਸ ਔਰਤ ਦੀ ਤਰ੍ਹਾਂ ਹੈ ਜਿਹੜੀ ਕਿ ਸਾਰੇ ਸ਼ਿੰਗਾਰ ਲਾ ਕੇ ਪਤੀ ਨੂੰ ਮਿਲ ਨਹੀਂ ਸਕਦੀ। ਇਸੇ ਤਰੀਕੇ ਦੇ ਨਾਲ ਜਿਹੜੇ ਕਰਮ ਕਾਂਡ ਕੀਤੇ ਹੈ, ਜੇਕਰ ਉਸ ਪਰਮਾਤਮਾ ਦੇ ਨਾਲ ਮੇਲ ਨਹੀਂ ਹੁੰਦਾ ਤਾਂ ਕਿਸੇ ਕੰਮ ਦੇ ਵੀ ਨਹੀਂ। ਜੋਬਨ ਜਾਂਦੇ ਨਾ ਡਰਾਂ ਜੇਸੈ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਹਿੰਦੇ ਇਹ ਜਿਹੜੀ ਜਵਾਨੀ ਹੈ ਭਾਵੇਂ ਚਲੇ ਜਾਵੇ ਪਰ ਮੇਰੀ ਪ੍ਰੀਤ ਨਾ ਟੁੱਟੇ, ਉਸ ਪਰਮਾਤਮਾ ਦੇ ਨਾਲੋਂ, ਉਸ ਪਤੀ ਨਾਲੋਂ ਮੇਰਾ ਪਿਆਰ ਨਾ ਟੁੱਟੇ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਹਿੰਦੇ ਪਤਾ ਨਹੀਂ ਕਿੰਨੀਆਂ ਕੁ ਜਵਾਨੀਆਂ ਜਿਹੜੀਆਂ ਇਸ ਪ੍ਰੀਤ ਤੋਂ ਬਿਨਾਂ ਲੰਘ ਗਈਆਂ, ਜਿਹੜੀਆਂ ਮੁੱਕ ਗਏ, ਕੁਮਲਾ ਗਏ, ਖਤਮ ਹੋ ਗਏ, ਕਿੰਨੇ ਕੁ ਜੀਵਨ ਜਿਹੜੇ ਚਲੇ ਗਏ ਇਸ ਪ੍ਰੀਤ ਤੋਂ ਬਿਨਾਂ। ਸੋ ਮੈਂ ਤਾਂ ਹੁਣ ਇਹ ਜਿਹੜਾ ਜੀਵਨ ਹੈ, ਇਹ ਜੋਬਨ ਹੈ, ਉਹਦੇ ਉੱਤੋਂ ਦੀ ਕੁਰਬਾਨ ਕਰ ਦੇਣਾ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਜੋਬਨ ਹੈ, ਇਹ ਜਿਹੜਾ ਤਨ ਹੈ, ਇਸ ਦੀ ਉਹਨਾਂ ਨੇ ਪਰਵਾਹ ਨਹੀਂ ਕਦੇ ਕੀਤੀ। ਪ੍ਰੀਤ ਨਾ ਟੁੱਟੇ, ਮੇਰੀ ਪ੍ਰੀਤ ਗੋਬਿੰਦ ਸਿਉ ਕਦੀ ਵੀ ਨਾ ਟੁੱਟੇ, ਕਿਉਂਕਿ ਇਹ ਪ੍ਰੀਤ ਉਹਨਾਂ ਨੇ ਬੜੇ ਮਹਿੰਗੇ ਮੁੱਲ ਦੇ ਵਿੱਚ ਲਈ ਹੁੰਦੀ ਹੈ। ਕਹਾ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੋ ਤੇਰੋ ਜਨ। ਉਹ ਤਾਂ ਪ੍ਰੀਤ ਟੁੱਟਣ ਤੋਂ ਡਰਦੇ ਹੈ, ਤਨ ਤਾਂ ਭਾਵੇਂ ਕਹਿੰਦੇ ਟੋਟੇ ਟੋਟੇ ਹੋ ਜਾਵੇ। ਸੋ ਜਿੰਨੀਆਂ ਮਰਜ਼ੀ ਜਵਾਨੀਆਂ ਪਹਿਲਾਂ ਚਲੇ ਗਈਆਂ, ਉਸ ਪਤੀ ਦੇ ਪ੍ਰੇਮ ਤੋਂ ਬਿਨਾਂ ਸਾਰੀਆਂ ਹੀ ਕੁਮਲਾ ਗਈਆਂ, ਸੁੱਕ ਗਈਆਂ, ਮਰ ਗਈਆਂ। ਸੋ ਜੇਕਰ ਹੁਣ ਇਹ ਜੋਬਨ ਜਾਂਦਾ ਚੱਲ ਜਵੇ, ਲੇਕਿਨ ਮੇਰੀ ਪ੍ਰੀਤ ਪ੍ਰਭੂ ਦੇ ਨਾਲੋਂ ਟੁੱਟੇ ਨਾ, ਪ੍ਰਭੂ ਪਤੀ ਦੇ ਨਾਲੋਂ ਮੇਰੀ ਪ੍ਰੇਮ ਪ੍ਰੀਤ ਨਹੀਂ ਟੁੱਟਣੀ ਚਾਹੀਦੀ। ਫਰੀਦਾ ਚਿੰਤ ਖਟੋਲਾ ਬਾਣ ਦੁੱਖ, ਬਿਰਹਾ ਵਿਛਾਵਣ ਲੇਫ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ। ਸਤਿਗੁਰ ਫਰੀਦ ਮਹਾਰਾਜ ਜੀ ਜਿਹੜੀਆਂ ਜਿੰਦਾਂ, ਜਿਹੜੀਆਂ ਰੂਹਾਂ ਉਸ ਪਰਮਾਤਮਾ ਤੋਂ ਵਿਛੜੀਆਂ ਹੋਈਆਂ, ਉਹਨਾਂ ਦੀ ਅਵਸਥਾ ਨੂੰ ਬਿਆਨ ਕਰ ਰਹੇ। ਕਹਿੰਦੇ ਜਿਹੜੇ ਮੇਰਾ ਮੰਜਾ ਹੈ, ਇਹ ਖਟੋਲਾ ਜਿਹੜਾ ਤੈਂ ਦਿੱਤਾ, ਇਹ ਚਿੰਤਾ ਦੇ ਨਾਲ ਭਰਿਆ ਪਿਆ ਹੈ, ਚਿੰਤਾਵਾਂ ਲੱਗੀਆਂ ਹੋਈਆਂ। ਬਾਣ ਦੁੱਖ, ਜਿਹੜਾ ਬਾਣ ਹੈ ਮੰਜੇ ਦਾ, ਉਹ ਦੁੱਖਾਂ ਦੇ ਵਿੱਚ ਬਦਲ ਗਿਆ। ਬਿਰਹਾ ਵਿਛਾਵਣ ਲੇਫ, ਤੇਰਾ ਵਿਛੋੜਾ ਜਿਹੜਾ ਹੈ ਉਹ ਮੇਰਾ ਇਹ ਤੜਾਈ ਬਣੀ ਹੋਈ ਹੈ, ਜਿਹਨੂੰ ਓੜ੍ਹਨੇ ਅਸੀਂ ਕਹਿੰਦੇ। ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਤੇਰੇ ਤੋਂ ਵਿਛੜ ਕੇ ਸਾਡੀ ਹਾਲਤ ਕੀ ਹੋ ਗਈ ਹੈ। ਤਿੰਨੇ ਦੁੱਖ ਲੱਗੇ ਹੋਏ ਹੈ, ਮੋਹ ਦਾ ਵੀ, ਹੰਤਾ ਦਾ ਵੀ। ਤਿੰਨੇ ਦੁੱਖਾਂ ਨੇ ਇੰਨਾ ਦੁੱਖ ਕੀਤਾ, ਦੁਖੀ ਕੀਤਾ ਹੋਇਆ ਕਿ ਉਹ ਕਹਿੰਦੇ ਮੇਰਾ ਖਟੋਲਾ ਜਿਹੜਾ ਚਿੰਤਾ ਦਾ ਬਣਿਆ ਹੋਇਆ, ਮੰਜੇ ਦਾ ਬਾਣ ਜਿਹੜਾ ਦੁੱਖਾਂ ਦੇ ਵਿੱਚ ਬਦਲ ਗਿਆ। ਤੀਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ। ਸੁੱਖ ਵੀ ਤੇਰੇ ਤੋਂ ਬਿਨਾਂ ਚੰਗਾ ਨਹੀਂ, ਦੁੱਖ ਵੀ ਚੰਗਾ ਨਹੀਂ ਤੇ ਮੋਹ ਵੀ ਚੰਗਾ ਨਹੀਂ। ਤਿੰਨੇ ਦੁੱਖ ਜਿਹੜੇ ਮੈਨੂੰ ਚੁੰਬੜੇ ਹੋਏ ਆ, ਤੇਰੇ ਵਿਛੋੜੇ ਤੋਂ ਬਿਨਾਂ ਮੇਰੀ ਇਹ ਹਾਲਤ ਹੋ ਗਈ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹਾ ਨਾ ਉਪਜੇ ਸੋ ਤਨ ਜਾਣ ਮਸਾਨ। ਸਤਿਗੁਰ ਫਰੀਦ ਮਹਾਰਾਜ ਜੀ ਵਿਛੋੜੇ ਨੂੰ ਚੰਗਾ ਕਹਿ ਰਹੇ ਹੈ। ਕਹਿੰਦੇ ਇਹ ਦੁਨੀਆ ਦਾ ਵਿਛੋੜਾ ਜੇਕਰ ਸਹਿ ਨਹੀਂ ਸਕਦੇ ਤਾਂ ਉਸ ਪਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ ਜਾ ਸਕਦਾ। ਜੇਕਰ ਉਹਦਾ ਵਿਛੋੜਾ ਪਿਆ ਹੋਇਆ ਸਾਨੂੰ ਯਾਦ ਨਹੀਂ ਆ ਰਿਹਾ ਤਾਂ ਫਿਰ ਤਾਂ ਕਹਿੰਦੇ ਅਸੀਂ ਮਸਾਣਾ ਦੇ ਬਰਾਬਰ ਹੈ। ਯਾਦ ਕਿਸ ਨੂੰ ਨਹੀਂ ਆਉਂਦਾ? ਕਬਰਾਂ ਨੂੰ ਨਹੀਂ ਯਾਦ ਆਉਂਦਾ, ਮਸਾਣਾ ਨੂੰ ਯਾਦ ਆਉਂਦਾ। ਉਹ ਵਿਛੜਦੀਆਂ ਨੇ ਕਿਸੇ ਤੋਂ ਵੀ, ਤੇ ਇਹ ਤਾਂ ਜਿੰਦ ਵਿਛੜੀ ਹੋਈ ਹੈ। ਕਬਰਾਂ ਦੇ ਵਿੱਚ ਜਾ ਕੇ ਤਨ ਨੇ ਜਾਣਾ ਤੇ ਰੂਹ ਕਿੱਥੇ ਜਾਊਗੀ? ਜਿੱਥੋਂ ਵਿਛੜੀ ਹੋਈ ਹੈ, ਜੇਕਰ ਕਹਿੰਦੇ ਉਹਦਾ ਯਾਦ ਨਹੀਂ ਆ ਰਹੀ ਤਾਂ ਫਿਰ ਕਹਿੰਦੇ ਉਸ ਦੇ ਨਾਲ ਮੇਲ ਕਿੱਦਾਂ ਹੋਵੇਗਾ? ਇਸੇ ਕਰਕੇ ਉਹਨੇ ਵਿਛੋੜੇ ਨੂੰ ਸੁਲਤਾਨ ਦਾ ਨਾਂ ਦੇ ਦਿੱਤਾ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ। ਕਹਿੰਦੇ ਤੂੰ ਧੰਨ ਹੈ ਜੇ ਇਹ ਵਿਛੋੜਾ ਮੈਨੂੰ ਯਾਦ ਆ ਜਾਵੇ, ਜਿਸ ਤੋਂ ਮੈਂ ਵਿਛੜਿਆ ਹੋਇਆ ਉਹਦੇ ਨਾਲ ਮੇਲ ਮੇਰਾ ਹੋ ਜਾਵੇ, ਕਿਉਂਕਿ ਇਹ ਜਿਹੜੇ ਵਿਛੜਦੇ ਨੇ ਉਹਨਾਂ ਨੂੰ ਉਹਨੇ ਮਸਾਣਾ ਦਾ, ਕਬਰਾਂ ਦਾ, ਸ਼ਮਸ਼ਾਨ ਘਾਟ ਦਾ ਨਾਂ ਦੇ ਦਿੱਤਾ, ਜਿੱਥੇ ਬਿਰਹਾ ਕਦੀ ਪੈਦਾ ਨਹੀਂ ਹੁੰਦੀ। ਫਰੀਦਾ ਇਹ ਬਿਸ ਗੰਧਲਾ ਧਰੀਆਂ ਖੰਡ ਲਿਵਾੜ, ਇੱਕ ਰਹੇਂਦੇ ਰਹਿ ਗਏ, ਇੱਕ ਰਾਧੀ ਗਏ ਉਜਾੜ। ਇਹ ਦੁਨੀਆ ਦੇ ਵਿਸ਼ੇ ਵਿਕਾਰ ਜਿਹੜੇ ਆ, ਬੜੇ ਹੀ ਮਿੱਠੇ ਲੱਗਦੇ ਆ। ਕਹਿੰਦੇ ਬਿਸ ਦੀਆਂ ਗੰਦਲਾਂ, ਜ਼ਹਿਰ ਦੀਆਂ ਗੰਦਲਾਂ ਦੇ ਉੱਤੇ ਚੀਨੀ ਲਾ ਕੇ, ਖੰਡ ਲਾ ਕੇ ਲਵੇੜੀਆਂ ਹੋਈਆਂ। ਰਿਸ਼ਤਾ ਲੱਗਦਾ ਮਾਂ ਦਾ, ਰਿਸ਼ਤਾ ਲੱਗਦਾ ਪਿਓ ਦਾ, ਭੈਣ ਦਾ, ਭਰਾ ਦਾ, ਬੱਚਿਆਂ ਦਾ। ਪਰ ਇਹ ਕਹਿੰਦਾ ਸਾਰੇ ਹੀ ਵਿਸ਼ੇ ਵਿਕਾਰ ਬਿਖ ਦੇ ਰਿਸ਼ਤੇ ਆ, ਪਰ ਇਹਨਾਂ ਤੇ ਖੰਡ ਲੱਗੀ ਹੋਈ ਮੋਹ ਦੀ। ਇੱਕ ਰਹਿੰਦੇ ਰਹਿ ਗਏ, ਕਹਿੰਦੇ ਕਈ ਬੀਜਦੇ ਰਹਿ ਗਏ, ਇੱਕ ਰਾਧੀ ਗਏ ਉਜਾੜ। ਕਈ ਬੀਜੀ ਹੋਈ ਨੂੰ ਉਜਾੜ ਕੇ ਚਲੇ ਗਏ। ਪਰ ਇਹ ਗੰਦਲਾਂ ਜਿਹੜੀਆਂ ਸੀਗੀਆਂ, ਇਹਨਾਂ ਨੂੰ ਤਿਆਗਣਾ ਸੀ। ਇਹ ਜਿਹੜੀਆਂ ਰਸ ਕਸ ਸੀਗੇ ਦੁਨੀਆ ਦੇ, ਇਹ ਤਿਆਗਣੇ ਸੀ। ਨਹੀਂ ਤਾਂ ਫਿਰ ਇਹ ਜੀਵਨ ਜਿਹੜਾ ਕੁਛ ਛੱਡ ਕੇ ਚਲੇ ਗਏ, ਕੁਛ ਬੀਜ ਕੇ ਚਲੇ ਗਏ, ਕੁਛ ਵੱਢ ਕੇ ਚਲੇ ਗਏ। ਲੇਕਿਨ ਗੰਦਲਾਂ ਜਿਹੜੀਆਂ ਬਿਸਦੀਆਂ ਜਿਹੜੀਆਂ, ਇਹਨਾਂ ਨੇ ਤਾਂ ਮੁੜ ਕੇ ਜਮਾਂ ਦੇ ਵੱਸ ਪਾਉਣਾ। ਸੋ ਉਹਨਾਂ ਦਾ ਗੁਰੂਆਂ ਦਾ ਸਮਝਾਉਣ ਹੈ ਕਿ ਰਿਸ਼ਤੇ ਨਾਤੇ ਜਿਹੜੇ ਹੈ, ਧਨ ਪਦਾਰਥ ਜਿਹੜੇ ਹੈ, ਇਹ ਕਿਸੇ ਕੰਮ ਦੇ ਨਹੀਂ। ਪਰਮਾਤਮਾ ਦੇ ਨਾਲ ਪ੍ਰੀਤ ਲਾ ਲਓ ਤਾਂ ਕਿ ਇਹ ਰੂਹ ਦਾ ਮੇਲ ਜਿਹੜਾ ਹੋ ਜਾਵੇ। ਸੋ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਅਰਜ਼ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਗੁਰੂ ਦੇ ਚਰਨਾਂ ਵਿੱਚ ਕਿ ਬਾਣੀ ਪੜ੍ਹਦਿਆਂ ਉਚਾਰਦਿਆਂ ਜਿਹੜੀਆਂ ਗਲਤੀਆਂ ਹੋਈਆਂ, ਉਹ ਭੁੱਲਾਂ ਜਿਹੜੀਆਂ ਹੋਈਆਂ ਉਹਨਾਂ ਨੂੰ ਮਾਫ ਕਰਨ, ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣ, ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਨੂੰ ਲੇਖੇ ਲਾਉਣ ਲਈ ਆਪਣੀ ਕਿਰਪਾ ਕਰਨ, ਆਪਣੇ ਨਾਮ ਦੇ ਨਾਲ ਜੋੜਨ, ਵਿਸ਼ੇ ਵਿਕਾਰਾਂ ਨੂੰ ਨਾ ਚਿਤਾਰਦੇ ਹੋਏ, ਮਾੜੇ ਕਰਮਾਂ ਨੂੰ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦੇਣ। ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।